ਸ਼ੁਕਰ ਹੈ ਯਾਰਾ ਉਸ ਦਿਨ ਮੈਨੂੰ ਡੁੱਬਣੋਂ ਨਹੀਂ ਬਚਾਇਆ। ਸ਼ੁਕਰ ਹੈ ਯਾਰਾ ਉਸ ਦਿਨ ਮੈਨੂੰ ਡੁੱਬਣੋਂ ਨਹੀਂ ਬਚਾਇਆ। ਡੁੱਬਦਿਆਂ ਡੁੱਬਦਿਆਂ ਜੱਦੋ ਜਹਿਦ 'ਚ ਤੈਰਨ ਦਾ ਵੱਲ ਆਇਆ। ਡੁੱਬਦਿਆਂ ਡੁੱਬਦਿਆਂ ਜੱਦੋ ਜਹਿਦ 'ਚ ਤੈਰਨ ਦਾ ਵੱਲ ਆਇਆ। ਹੱਥ ਫੜ ਲੈਂਦਾ ਜੇ ਡੁੱਬਦੇ ਦਾ, ਕਦੇ ਤੈਰਾਕ ਨਾ ਬਣਦਾ। ਹੱਥ ਫੜ ਲੈਂਦਾ ਜੇ ਡੁੱਬਦੇ ਦਾ, ਕਦੇ ਤੈਰਾਕ ਨਾ ਬਣਦਾ। ਜੀਵਨ ਵਿੱਚ ਸੰਘਰਸ਼ ਜ਼ਰੂਰੀ, ਸਮੇਂ ਨੇ ਇਹ ਸਿਖਲਾਇਆ। ਜੀਵਨ ਵਿੱਚ ਸੰਘਰਸ਼ ਜ਼ਰੂਰੀ, ਸਮੇਂ ਨੇ ਇਹ ਸਿਖਲਾਇਆ। ਜਿਸ ਨੂੰ ਸੋਨਾ ਸਮਝ ਲਿਆ ਸੀ, ਪਿੱਤਲ ਸੀ ਉਹ ਯਾਰੋ। ਇਹ ਵਕਤੀ ਮਿੱਤਰ ਹੁੰਦੇ ਨੇ ਜਿਹੜੇ। ਜਿਸ ਨੂੰ ਸੋਨਾ ਸਮਝ ਲਿਆ ਸੀ, ਪਿੱਤਲ ਸੀ ਉਹ ਯਾਰੋ। ਭੇਦ ਸੀ ਖੁੱਲਿਆ ਜਿਸ ਦਿਨ ਮੈਂ ਕਸਵੱਟੀ ਤੇ ਸੀ ਲਾਇਆ। ਜ਼ਿੰਦਗੀ ਦਾ ਇਹ ਕੌੜਾ ਸੱਚ ਹੈ, ਜ਼ਿੰਦਗੀ ਦਾ ਇਹ ਕੌੜਾ ਸੱਚ ਹੈ, ਕੌਣ ਕਿਸੇ ਦਾ ਬੇਲੀ। ਜ਼ਿੰਦਗੀ ਦਾ ਇੱਕ ਕੌੜਾ ਸੱਚ ਹੈ, ਕੌਣ ਕਿਸੇ ਦਾ ਬੇਲੀ। ਕਿਸੇ ਨੇ ਕਦੋਂ ਕਿਸੇ ਨੂੰ ਫੜ ਕੇ ਤਖਤਾਂ ਉੱਤੇ ਬਿਠਾਇਆ। ਕਿਸੇ ਨੇ ਕਦੋਂ ਕਿਸੇ ਨੂੰ ਫੜ ਕੇ ਤਖਤਾਂ ਉੱਤੇ ਬਿਠਾਇਆ। ਇੱਕ ਖਾਸ ਖਿਆਲ ਹੈ ਕਿ ਹੱਕ ਪਰਾਏ ਨੂੰ ਗੁਰੂ ਨਾਨਕ ਕਹਿ ਗਏ ਸਭ ਤੋਂ ਮਾੜਾ। ਹੱਕ ਪਰਾਏ ਨੂੰ ਗੁਰੂ ਨਾਨਕ ਕਹਿ ਗਏ ਸਭ ਤੋਂ ਮਾੜਾ। ਫਿਰ ਵੀ ਕਈ ਮੈਂ ਖਾਂਦੇ ਵੇਖੇ ਅਕਸਰ ਹੱਕ ਪਰਾਇਆ। ਆਖਰੀ ਬੰਦ ਹੈ ਜੀ ਕਿ ਬੁਰੇ ਵਕਤ ਨੂੰ, ਮਾੜੇ ਵਕਤ ਨੂੰ ਤਕੜੇ ਹੋ ਕੇ ਖੁਦ ਹੀ ਕੱਟਣਾ ਪੈਂਦਾ। ਮਾੜੇ ਵਕਤ ਨੂੰ ਤਕੜੇ ਹੋ ਕੇ ਖੁਦ ਹੀ ਕੱਟਣਾ ਪੈਂਦਾ। ਮਾੜੇ ਵਕਤ 'ਚ ਸਾਥੀ ਹੁੰਦਾ ਲਹਿਰੀ ਆਪਣਾ ਸਾਇਆ। ਮਾੜੇ ਵਕਤ 'ਚ ਸਾਥੀ ਹੁੰਦਾ ਲਹਿਰੀ ਆਪਣਾ ਸਾਇਆ।
Punjabi Sahit Sabha Dhuri ਦੇ ਸਾਰੇ ਪਰਿਵਾਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇੱਕ ਛੋਟਾ ਜਿਹਾ ਗੀਤ ਸੁਣਾਉਣਾ। ਉਹ ਕਲਯੁਗ ਦੇ ਵਿੱਚ, ਕਲਯੁਗ ਦੇ ਵਿੱਚ ਮਾੜੇ ਕਰਮ ਕਮਾਈ ਜਾਂਦੇ ਆਂ, ਕੁਦਰਤ ਨਾਲ ਪੰਗਾ ਲੈ ਕੇ ਉਮਰ ਘਟਾਈ ਜਾਂਦੇ ਆਂ।
ਕੁਦਰਤ ਨਾਲ ਪੰਗਾ ਲੈ ਕੇ ਉਮਰ ਘਟਾਈ ਜਾਂਦੇ ਆਂ। ਅੱਗੇ ਜਿੱਦਾਂ ਪਰਾਲੀ ਫੂਕਦੇ, ਉਹਦਾ ਵੀ ਥੋੜ੍ਹਾ ਜਿਹਾ ਲਾ ਵਿੱਚ। ਉਹ ਗੌਰਮੈਂਟ ਨੇ ਕੀਤਾ ਨਾ ਜੇ ਹੱਲ ਪਰਾਲੀ ਦਾ, ਮਾੜਾ ਅਸਰ ਹੋਵੇਗਾ ਬਈ ਕੱਲ੍ਹ ਪਰਾਲੀ ਦਾ। ਧੂਏਂਦਾਰ ਭੱਠੇ ਫੈਕਟਰੀਆਂ ਚਲਾਈ ਜਾਂਦੇ ਆਂ, ਕੁਦਰਤ ਨਾਲ ਪੰਗਾ ਲੈ ਕੇ ਉਮਰ ਘਟਾਈ ਜਾਂਦੇ ਆਂ। ਕੁਦਰਤ ਨਾਲ ਪੰਗਾ ਲੈ ਕੇ ਉਮਰ ਘਟਾਈ ਜਾਂਦੇ ਆਂ। ਉਹ ਬੇਅਦਬੀਆਂ ਹੋਵਣ ਲੋਕੀ ਭੁੱਲ ਗਏ ਬਾਣੀ ਨੂੰ, ਆਪਣੇ ਹੱਥੀਂ ਗੰਧਲਾ ਕਰਤਾ ਹਵਾ ਤੇ ਪਾਣੀ ਨੂੰ। ਆਪਣੇ ਹੱਥੀਂ ਗੰਧਲਾ ਕਰਤਾ ਹਵਾ ਤੇ ਪਾਣੀ ਨੂੰ। ਉਹ ਜੰਗਲ ਖਾਲੀ ਕਰਤੇ ਰੁੱਖ ਕਟਾਈ ਜਾਂਦੇ ਆਂ, ਕੁਦਰਤ ਨਾਲ ਪੰਗਾ ਲੈ ਕੇ ਉਮਰ ਘਟਾਈ ਜਾਂਦੇ ਆਂ। ਕੁਦਰਤ ਨਾਲ ਪੰਗਾ ਲੈ ਕੇ ਉਮਰ ਘਟਾਈ ਜਾਂਦੇ ਆਂ। ਉਹ ਕਿਵੇਂ ਬਚਾਉਣਾ ਯਾਰੋ ਆਉਣ ਵਾਲੀਆਂ ਨਸਲਾਂ ਨੂੰ, ਭਾਈ ਭਾਈ ਦਾ ਵੈਰੀ ਦੱਸ ਕੀ ਹੋ ਗਿਆ ਅਕਲਾਂ ਨੂੰ। ਧੀਆਂ ਨੂੰ ਅਸੀਂ ਕੁੱਖ ਵਿੱਚ ਕਤਲ ਕਰਾਈ ਜਾਂਦੇ ਆਂ, ਕੁਦਰਤ ਨਾਲ ਪੰਗਾ ਲੈ ਕੇ ਉਮਰ ਘਟਾਈ ਜਾਂਦੇ ਆਂ। ਉਹ ਭਾਲ ਈਸੜੇ ਵਾਲੇ ਗੱਲਾਂ ਹੋਰ ਵੀ ਬੜੀਆਂ ਨੇ, ਸਾਰੇ ਜਾਗਣ ਲੋਕ ਕਦੋਂ ਉਹ ਆਉਣੀਆਂ ਘੜੀਆਂ ਨੇ। ਸਾਰੇ ਜਾਗਣ ਲੋਕ ਕਦੋਂ ਉਹ ਆਉਣੀਆਂ ਘੜੀਆਂ ਨੇ। ਪਾਪਾਂ ਵਾਲੇ ਬੀਜ ਬੀਜ ਕੇ, ਪਾਪਾਂ ਵਾਲੇ, ਪਾਪਾਂ ਵਾਲੇ ਬੀਜ ਬੀਜ ਕੇ ਖਾਈ ਜਾਂਦੇ ਆਂ, ਕੁਦਰਤ ਨਾਲ ਪੰਗਾ ਲੈ ਕੇ ਉਮਰ ਘਟਾਈ ਜਾਂਦੇ ਆਂ। ਕਲਯੁਗ ਦੇ ਵਿੱਚ ਮਾੜੇ ਕਰਮ ਕਮਾਈ ਜਾਂਦੇ ਆਂ, ਕੁਦਰਤ ਨਾਲ ਪੰਗਾ ਲੈ ਕੇ ਉਮਰ ਘਟਾਈ ਜਾਂਦੇ ਆਂ।
ਅਮਰਜੀਤ ਸਿੰਘ ਅਮਨ ਜੀ।
ਇੱਧਰ ਦੇਖੋ, ਉਧਰ ਦੇਖੋ, ਢੱਠੇ ਹੀ ਢੱਠੇ। ਉਧਰ ਦੇਖੋ, ਢੱਠੇ ਹੀ ਢੱਠੇ। ਇੱਧਰ ਦੇਖੋ, ਕੁੱਤੇ ਹੀ ਕੁੱਤੇ। ਉਧਰ ਦੇਖੋ, ਢੱਠੇ ਹੀ ਢੱਠੇ, ਇੱਧਰ ਦੇਖੋ, ਕੁੱਤੇ ਹੀ ਕੁੱਤੇ। ਜਨਤਾ ਫਿਰਦੀ ਠੇਡੇ ਖਾਂਦੀ, ਨੇਤਾ ਗੂੜ੍ਹੀ ਨੀਂਦਰ ਸੁੱਤੇ। ਕਾਲੇ ਕਰ ਕਾਰਾਂ ਦੇ ਸ਼ੀਸ਼ੇ, ਕਾਲੇ ਕਰ ਕਾਰਾਂ ਦੇ ਸ਼ੀਸ਼ੇ, ਅੱਖਾਂ ਤੇ ਲਾ ਐਨਕ ਕਾਲੀ। ਆਪ ਤਾਂ ਲੰਘ ਜਾਂਦੇ ਫੁਰ ਕਰਕੇ, ਪਰ ਸੜਕਾਂ ਵਿੱਚ ਗਿੱਠ ਗਿੱਠ ਕੁੱਤੇ। ਹਾਂ, ਕੁੱਤੇ, ਟੋਏ, ਕੁੱਤੇ ਤੋਂ ਕੁੱਤੀ ਤੋਂ ਕੁੱਤੇ ਬਣਾਇਆ।
ਕੁੱਤੀ ਦਾ ਬਣਨਾ ਕੁੱਤੇ।
ਪਲੂਰ ਲੈ, ਕੁੱਤੀ ਦਾ ਪਲੂਰ।
ਕੁੱਤੇ ਦਾ ਬਾਹ ਵਧੀਆ ਕੁੱਤੇ।
ਕੁੱਤੇ ਉਹਦੇ ਨਾਲ ਵੀ ਮੈਂ ਕਾਫੀਆ ਤਾਂ ਲੜਾਉਣਾ ਨਾ।
ਮਾਫ ਹੈ ਸਾਰਾ ਕੁਝ।
ਵੋਟਾਂ ਵੇਲੇ ਜੀ ਜੀ ਕਰਦੇ, ਸਭ ਦੀਆਂ ਤਲੀਆਂ ਚੱਟਣ, ਪਿੱਛੋਂ ਕੰਮਕਾਰ ਨੂੰ ਕਹੀਏ ਗੱਲੀਂ ਬਾਤੀਂ ਸਾਰਨ ਬੁੱਤੇ।
ਹਾਂ। ਹਾਂ। ਬੁੱਤੇ, ਠੀਕ ਆ।
ਬੁੱਤੇ ਕਾਫੀਆ ਦੇਖੋ ਮੈਂ ਰਲਾਇਆ ਹੋਇਆ ਸਾਰੀ, ਐਸੀ ਗੱਲ ਨਹੀਂ। ਸਾਰਨ ਬੁੱਤੇ। ਗਿਰਗਟ ਵਾਂਗੂ ਰੰਗ ਬਦਲਦੇ, ਗਾਉਂ ਕੱਢ ਕੇ ਹੋ ਜਾਣ ਤਿੱਤਰ।
ਹਾਂ।
ਗਿਰਗਟ ਵਾਂਗੂ ਰੰਗ ਬਦਲਦੇ, ਗਾਉਂ ਕੱਢ ਕੇ ਹੋ ਜਾਣ ਤਿੱਤਰ।
ਹੋ ਜਾਣ ਤਿੱਤਰ।
ਜਦੋਂ ਦੁਬਾਰਾ ਆਉਣ ਵੋਟ ਨੂੰ ਆਪਾਂ ਕੱਢ ਦਿਖਾਈਏ ਜੁੱਤੇ। ਚਿੱਟੇ ਦਿਨ ਵਾਂਗ ਸਾਫ਼ ਹੋ ਗਿਆ, ਸਾਊ ਪੁਣਾ ਸਮਝਣ ਕਮਜ਼ੋਰੀ।
ਹੂੰ।
ਚਿੱਟੇ ਦਿਨ ਵਾਂਗ ਸਾਫ਼ ਹੋ ਗਿਆ, ਸਾਊ ਪੁਣਾ ਸਮਝਣ ਕਮਜ਼ੋਰੀ। ਸਾਊਆਂ ਦੀਆਂ ਪੈ ਗਈਆਂ ਨੀਵੀਆਂ, ਲੁੱਚਾ ਲੰਡਾ ਸਭ ਤੋਂ ਉੱਚਾ। ਹੋ ਇਕੱਠੇ ਹਾਲਾਤ ਬਦਲੀਏ ਤਾਂ ਹੀ ਜ਼ਿੰਦਗੀ ਸੌਖੀ ਹੋਣੀ। ਹੋ ਇਕੱਠੇ ਹਾਲਾਤ ਬਦਲੀਏ ਤਾਂ ਹੀ ਜ਼ਿੰਦਗੀ ਸੌਖੀ ਹੋਣੀ। ਸੂਝ ਸਮਝ ਨਾਲ ਹੰਭਲਾ ਮਾਰੋ, ਹੇਠਲੀ ਕਰ ਵਿਖਾਈਏ ਉੱਤੇ। ਧੰਨਵਾਦ।
ਹੇਠਲੀ ਕਰ ਵਿਖਾਈਏ। ਠੀਕ ਹੈ, ਇਹਦਾ ਵਧੀਆ ਲੱਗ ਗਈ।
ਹਾਂ, ਬਹੁਤ ਵਧੀਆ।
ਕੁੱਤੇ ਕੁੱਤੇ।
ਸਮੇਂ ਸਿਰ ਨਾ ਕਰੋ ਧੰਦਾ ਤਾਂ ਪੈਸਾ ਰੁੱਸ ਜਾਂਦਾ ਹੈ। ਸਮੇਂ ਸਿਰ ਨਾ ਕਰੋ ਧੰਦਾ ਤਾਂ ਪੈਸਾ ਰੁੱਸ ਜਾਂਦਾ ਹੈ। ਜੇ ਗਾਹਕ ਟਾਲ ਕੇ ਦੇਖੋ ਤਾਂ ਬੰਦਾ ਰੁੱਸ ਜਾਂਦਾ ਹੈ। ਸ਼ੇਰ ਹੈ ਜੀ। ਬਿਨਾਂ ਨਹਾਤੇ ਸਦੇਹਾਂ ਜੇ ਕਦੇ ਮੈਂ ਕੰਮ ਤੇ ਜਾਵਾਂ, ਬਿਨਾਂ ਨਹਾਤੇ ਸਦੇਹਾਂ ਜੇ ਕਦੇ ਮੈਂ ਕੰਮ ਤੇ ਜਾਵਾਂ, ਘਰੇ ਮੁੜ ਕੇ ਜਦੋਂ ਆਵਾਂ ਤਾਂ ਸ਼ੀਸ਼ਾ ਰੁੱਸ ਜਾਂਦਾ ਹੈ। ਪਕੌੜੇ ਖਾ ਲਵਾਂ ਗੋਭੀ ਦੇ ਚਾਅ ਨਾਲ, ਚਾਹ ਨਾਲ ਢਿੱਡ ਭਰ ਕੇ। ਪਕੌੜੇ ਖਾ ਲਵਾਂ ਗੋਭੀ ਦੇ ਚਾਅ ਨਾਲ ਢਿੱਡ ਭਰ ਕੇ, ਪਿਆ ਜਦ ਰਹਿ ਜਾਵੇ ਕੱਲਾ ਸਮੋਸਾ ਰੁੱਸ ਜਾਂਦਾ ਹੈ। ਬੜੀ ਹੀ ਆਸ ਬੱਚੇ ਨੂੰ ਬੁੜੇ ਦਾਦੇ ਤੋਂ ਹੁੰਦੀ ਹੈ। ਬਹੁਤ ਹੀ ਆਸ ਬੱਚੇ ਨੂੰ ਬੁੜੇ ਦਾਦੇ ਤੋਂ ਹੁੰਦੀ ਹੈ, ਦਿਖਾਵੇ ਜੇਬ ਜਦ ਖਾਲੀ ਤਾਂ ਬੱਚਾ ਬੱਚਾ ਰੁੱਸ ਜਾਂਦਾ ਹੈ। ਆਖਰੀ ਸ਼ੇਰ ਹੈ ਜੀ। ਬੜੀ ਔਖੀ ਜਿਹੀ ਆਦਤ ਖੁਦੀ ਮੈਂ ਪਾ ਲਈ ਲੋਟੇ। ਬੜੀ ਔਖੀ ਜਿਹੀ ਆਦਤ ਖੁਦੀ ਮੈਂ ਪਾ ਲਈ ਲੋਟੇ, ਦਮਾ ਨਾ ਚੂਰ ਕੇ ਚੂਰੀ ਤਾਂ ਤੋਤਾ ਰੁੱਸ ਜਾਂਦਾ ਹੈ। ਦਮਾ ਨਾ ਚੂਰ ਕੇ ਚੂਰੀ ਤਾਂ ਤੋਤਾ ਰੁੱਸ ਜਾਂਦਾ।